ਦੁਬਈ ਦੇ ਬਾਰੇ ਬਹੁਤ ਸਾਰੀਆਂ ਮਿੱਥਾਂ ਨੇ। ਅ, ਮੈਂ ਚਾਹੂੰਗਾ ਕਿ ਉਹਨਾਂ ਦੇ ਫੈਕਟ ਤੁਸੀਂ ਲੋਕਾਂ ਨੂੰ ਦੱਸੋ। ਲੋਕ ਕਹਿੰਦੇ ਆ ਜੀ ਦੁਬਈ 'ਚ ਸਜ਼ਾਵਾਂ ਬੜੀਆਂ ਸਖਤ ਨੇ, ਉੱਥੇ ਤਾਂ ਜੀ ਤੁਹਾਨੂੰ ਅ, ਉਹਨਾਂ ਦਾ ਡਰੈਸ ਕੋਡ 'ਚ ਰਹਿਣਾ ਪੈਂਦਾ ਹੈ, ਉੱਥੇ ਤੁਸੀਂ ਜੀ ਤੁਹਾਡੇ ਹੱਥ ਵੱਢ ਦਿੰਦੇ ਆ, ਤੁਹਾਨੂੰ ਉੱਥੇ ਜੇਲ੍ਹ ਕਰ ਦਿੰਦੇ ਆ ਜੀ, ਤੁਹਾਨੂੰ ਉੱਥੇ ਨਮਾਜ਼ ਪੜ੍ਹਨੀ ਪੈਂਦੀ ਹੈ, ਮੁਸਲਿਮ ਕੰਟਰੀ ਹੈ, ਤੁਸੀਂ ਪੱਗ ਨਹੀਂ ਰੱਖ ਬੰਨ੍ਹ ਸਕਦੇ। ਬਹੁਤ ਸਾਰੇ ਲੋਕ ਮੈਂ ਵੇਖਿਆ ਕਿ ਰੂਰਲ ਏਰੀਆ ਦੇ ਅੰਦਰ ਕਈ ਲੋਕ ਅਜਿਹੀਆਂ ਗੱਲਾਂ ਕਰਦੇ ਹੋਏ ਨਜ਼ਰ ਆਉਂਦੇ ਨੇ। ਤੁਹਾਡੇ ਕੋਲ ਆ ਕੇ ਵੀ ਲੋਕ ਇਹੋ ਜਿਹੀ ਗੱਲ ਕਰਦੇ ਨੇ? ਔਰ ਅੱਜ ਦੀ ਡੇਟ 'ਚ ਮੈਂ ਚਾਹੂੰਗਾ ਕਿ ਤੁਸੀਂ ਉਹਨਾਂ ਲੋਕਾਂ ਦੇ ਬਾਰੇ ਨੂੰ ਕੀ ਦੱਸਣਾ ਚਾਹੋਗੇ ਕਿ ਲੇਬਰ ਦੇ ਹਾਲਾਤ ਕੀ ਨੇ?
ਅ, ਮੈਂ ਤੁਹਾਨੂੰ ਇਸ ਬਾਰੇ ਦੱਸਣਾ ਚਾਹਾਂਗਾ ਜੀ, ਇਹ ਜ਼ਰੂਰ ਪਿੰਡਾਂ ਦੇ ਵਿੱਚ ਇਹ ਗੱਲ ਸੁਣਨ ਨੂੰ ਹਜੇ ਵੀ ਕਿਤੇ ਮਿਲਦੀ ਹੈ ਕਿ ਦੁਬਈ ਦੇ ਵਿੱਚ ਇਸ ਜੋ ਸਾਰੀਆਂ ਚੀਜ਼ਾਂ ਤੁਸੀਂ ਦੱਸੀਆਂ ਇਸ ਤਰ੍ਹਾਂ ਦੀਆਂ ਹੈਗੀਆਂ, ਬਟ ਅੱਜ ਦੀ ਡੇਟ ਦੇ ਵਿੱਚ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਜਿਹੜਾ ਬੰਦਾ ਆਪ ਨਹੀਂ ਗਿਆ, ਉਸਨੇ ਕੋਈ ਚੀਜ਼ ਜੇ ਗਲਤ ਸੁਣੀ, ਉਹੀ ਅੱਗੇ ਪਾਸ ਕਰ ਦਿੱਤੀ, ਉਹ ਇਹੀ ਘੁੰਮ ਰਹੀ ਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ।
ਐਂ ਵੀ ਕਹਿ ਦਿੰਦੇ ਆ, ਕਹਿੰਦੇ ਸ਼ੇਖਾਂ ਦੇ ਊਠ ਚਾਰਨੇ ਪੈਣੇ ਜਾ ਕੇ।
ਇਹ ਬਿਲਕੁਲ ਨਹੀਂ ਜੀ, ਇਸ ਤਰ੍ਹਾਂ ਦਾ ਕੋਈ ਨਹੀਂ। ਜੇ ਕੋਈ ਉਹ ਅਲੱਗ ਤੋਂ ਕੰਮ ਹੈ ਤੇ ਉਹ ਅਲੱਗ ਹੈ, ਬਟ ਇਸ ਤਰ੍ਹਾਂ ਕੋਈ ਕਿਸੇ ਨੂੰ ਜ਼ਬਰ ਜ਼ੋਰ ਜ਼ਬਰਦਸਤੀ ਨਹੀਂ ਹੈ। ਅੱਜ ਦੀ ਡੇਟ ਦੇ ਵਿੱਚ ਯੂਏਈ ਦੀ ਕੈਪੀਟਲ ਅਬੂ ਧਾਬੀ ਆ, ਉਹ ਵਰਲਡ ਦੀ ਸੇਫੈਸਟ ਸਿਟੀ ਕਾਊਂਟ ਕੀਤੀ ਗਈ ਆ ਜੀ ਵਿਮਨਸ ਦੇ ਲਈ। ਜਿੰਨੀਆਂ ਲੇਡੀਜ਼, ਲੜਕੀਆਂ ਅਬੂ ਧਾਬੀ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਸੇਫ ਨੇ, ਉਹ ਕਿਤੇ ਵੀ।